ਦੋਸਤੋ, ਇਹ ਜਿਹੜਾ ਕੁਸ਼ਤੀ ਰਿਐਕਸ਼ਨ ਆਪਾਂ ਕਰਨ ਜਾ ਰਹੇ ਹਾਂ, ਇਹ maili kushti dangal ਗੜ੍ਹ ਸ਼ੰਕਰ ਹੋਇਆ। ਇਹ ਬਹੁਤ ਸ਼ਾਨਦਾਰ ਕੁਸ਼ਤੀਆਂ ਹੋਈਆਂ, ਜਿਨ੍ਹਾਂ ਦੇ ਵਿੱਚੋਂ ਇਸ ਕੁਸ਼ਤੀ ਦਾ ਆਪਾਂ ਰਿਵਿਊ ਕਰਨਾ ਹੈ। ਇਹਨੇ raju raiewal ਔਰ vikrant haryana। Vikrant ਉਹਨੂੰ ਦਿੱਲੀ ਵਾਲਾ ਵੀ ਕਹਿ ਦਿੰਦੇ ਨੇ। ਬਹੁਤ ਹੀ ਸ਼ਾਨਦਾਰ, ਬਹੁਤ ਵਧੀਆ, ਜਿਵੇਂ ਕੋਈ ਫਿਲਮੀ ਐਕਟਰ ਹੁੰਦਾ ਜਾਂ ਫਿਲਮਾਂ ਦੇ ਵਿੱਚ ਕੰਮ ਕਰਨ ਵਾਲੇ ਜਿਵੇਂ ਜਾਂ ਬਾਊਂਸਰ ਲਾ ਲਓ, ਐਦਾਂ ਦੀ ਪਰਸਨਾਲਿਟੀ ਵਾਲਾ, ਉੱਚੇ ਲੰਮੇ ਕੱਦ ਦੇ ਨਾਲ ਨਾਲ ਵਧੀਆ ਉਹਨੇ ਆਪਣੇ ਸਿਕਸ ਪੈਕ ਬਣਾਏ ਹੋਏ ਆ, ਬਹੁਤ ਸੁੰਦਰ ਲੱਗਦਾ, ਵਧੀਆ ਮੱਲ ਹੈ ਉਹ। ਸੋ ਇਹ ਕੁਸ਼ਤੀ raju raiewal ਔਰ ਵਿਕਰਾਂਤ ਦੇ ਵਿਚਕਾਰ ਜਿਹੜੀ ਹੋਈ, ਇਸ ਦਾ ਸਭ ਤੋਂ ਪਹਿਲਾਂ ਤੁਸੀਂ ਦੇਖੋ ਇੱਕ ਪਿਆਰਾ ਜਿਹਾ ਰਿਵਿਊ ਧਿਆਨ ਨਾਲ।
ਜੇਤੂ ਹੈ। ਇਹ ਨੋਟ ਕਰਿਓ, 2 ਮਿੰਟ ਦਾ ਸਮਾਂ ਹੈ, ਲੰਗੋਟਾ ਨਹੀਂ ਫੜਨਾ, ਪੁਆਇੰਟ ਜਿਹੜਾ ਬਣਾਉਣਾ ਪੈਣਾ।
ਹਾਂਜੀ, ਅੰਤਰਰਾਸ਼ਟਰੀ ਉਧਰਲੇ ਪਾਸੇ, ਹੁਣ ਉੱਪਰਲੇ ਪਾਸੇ ਫੇਰ।
ਆਦਰ raju raiewal ਉੱਪਰਲੇ ਪਾਸੇ ਆ ਗਿਆ ਬਈ। ਕਹਿੰਦਾ ਹੱਕ ਬੇਗਾਨਾ ਖਾਣਾ ਕੋਈ ਚੰਗੀ ਗੱਲ ਨਹੀਂ, ਬੇਈਮਾਨੀ ਕਰਦੇ ਨੂੰ ਰੋਕਣਾ ਵੀ ਕੋਈ ਮੰਦੀ ਗੱਲ ਨਹੀਂ, ਕਿ ਫੋਕੀ ਚੌਧਰ ਕਰਨਾ ਕੰਮ ਫੁਕਰੇ ਬੰਦੇ ਦਾ ਅੰਤ ਮਾੜਾ ਹੀ ਹੁੰਦਾ, ਕੰਮ ਕਾਲੇ ਧੰਦੇ ਦਾ। ਕਿ ਸੱਚੀ ਕਹਿਣੀ ਸੱਚੀ ਸੁਣਨੀ, ਸਿਰ ਕਦੇ ਵੀ ਝੁਕਦਾ ਨਹੀਂ। ਪੰਮਿਆ ਸਮਾਂ ਚੰਗਾ ਹੋਵੇ ਜਾਂ ਮਾੜਾ,
ਕਦੇ ਵੀ ਰੁਕਦਾ ਨਹੀਂ, ਕਿਉਂਕਿ ਸਮਾਂ ਆਪਣੀ ਜਿਹੜਾ ਚਾਲ ਚੱਲਦਾ। ਉਧਰ raju raiewal ਉੱਪਰਲੇ ਪਾਸੇ ਹੈ, ਵਿਕਰਾਂਤ ਹੇਠਲੇ ਪਾਸੇ ਹੈ। ਮੋਟਰਸਾਈਕਲ ਹੈ, ਆ ਵੀ ਕੁਸ਼ਤੀ ਜਿਹੜੀ ਮੋਟਰਸਾਈਕਲ ਦੇ ਉੱਪਰ ਹੈ ਕਿ ਬੁੱਕਾਂ ਭਰ ਭਰ ਬਣਦੇ ਸੀ ਜੋ ਹੋਰਾਂ ਨੂੰ, ਸਮਾਂ ਬਦਲੇ ਤੇ ਲਾਈਨ 'ਚ ਖੜਦੇ ਦੇਖੇ ਨੇ। ਉਸ ਮਾਲਕ ਦੇ ਕਿਹੜਾ ਜਾਣੇ ਰੰਗਾਂ ਨੂੰ, ਜਿਉਂਦੇ ਡੁੱਬਦੇ ਡੁੱਬਦੇ ਤਰਦੇ ਦੇਖੇ ਨੇ। ਕਹਿੰਦੇ ਸੀ ਵਹਿਮ ਦਾ ਇਲਾਜ ਵੀ ਨਾ, ਉਹ ਚੌਂਕਾਂ ਦੇ ਵਿੱਚ ਖੋਪੇ ਧਰਦੇ ਦੇਖੇ ਨੇ। ਵਕਤ ਬਦਲਦਾ ਕਿਸੇ ਨੂੰ ਪੁੱਛ ਕੇ ਨਾ, ਵੱਡੇ ਵੱਡੇ ਜੇਤੂ ਹਾਰਦੇ ਦੇਖੇ ਨੇ। ਪਾਰਸਾ ਉਹ ਮਾਣ ਕਰੀ ਨਾ ਫੋਕੀ ਸ਼ੋਹਰਤ ਦਾ, ਦਿਲ ਦੇ ਡਾਕਟਰ ਦਿਲ ਦੇ ਦੌਰੇ ਨਾਲ ਮਰਦੇ ਦੇਖੇ ਨੇ। ਇੱਧਰ 2 ਮਿੰਟ ਹੈ, ਪੁਆਇੰਟ ਜਿਹੜਾ ਬਣਾਉਣਾ ਪਵੇਗਾ, ਪਰ ਉਧਰਲੇ ਪਾਸੇ raju raiewal, ਉੱਪਰਲੇ ਪਾਸੇ ਵਿਕਰਾਂਤ, ਰਾਜਧਾਨੀ ਦਿੱਲੀ ਹੇਠਲੇ ਪਾਸੇ। ਕੌਣ ਜਿੱਤਦਾ, ਕੌਣ ਹਾਰਦਾ, ਸ਼ਿਵ ਦੇ ਬੋਲ ਸਾਂਝ।
ਸ਼ਾਬਾਸ਼ ਸ਼ਾਬਾਸ਼। ਉਧਰ ਕੁਸ਼ਤੀ ਪੁਆਇੰਟ ਤੇ ਸ਼ੁਰੂ ਹੋਈ ਹੈ। 2 ਮਿੰਟ ਦੇ ਵਿੱਚ ਮੋਹਿਤ ਨੂੰ ਪੁਆਇੰਟ ਬਣਾਉਣਾ ਪੈਣਾ। ਅਗਰ ਪੁਆਇੰਟ ਨਹੀਂ ਬਣੇਗਾ ਮੋਹਿਤ ਦਾ ਤਾਂ ਗੁਰਜੰਟ ਪਹਿਲਵਾਨ ਜਿਹੜਾ ਜੇਤੂ ਹੋਏਗਾ। ਆ ਰਿਸਕ ਲੈਣਾ ਪੈਣਾ ਮੱਲਾ, ਦਾਅ ਪੇਚ ਲਾਉਣੇ ਪੈਣੇ ਆ, ਤਾਂ ਹੀ ਗੱਲ ਬਣਨੀ ਆ ਮੈਦਾਨ ਦੇ ਵਿੱਚ। ਕਹਿੰਦਾ ਰਹੀ ਦੁਨੀਆ ਸਮਾਂ ਫਿਰ ਕਰਦੀ ਹੁੰਦੇ ਜਿਹੜੀਆਂ ਸਰੀਰਾਂ ਵਿੱਚ ਜ਼ੋਰ ਬਈ ਦਾ ਮੈਨੂੰ ਪਵੇ ਕਦੇ ਚੋਰ ਬਈ। ਚੂਰੀ ਮਾਂ ਦੀ ਹੱਲਾ ਸ਼ੇਰੀ ਬਾਪੂ ਦੀ ਹਰਿੰਦਰ ਆ ਮਾਰਾਂ ਗੁਰੂ ਦੀਆਂ ਬੇੜੇ ਪਾਰ ਲਾਉਂਦੀਆਂ, ਕੰਡੇ ਜੰਮਦੇ ਹੀ ਤਿੱਖੇ ਹੁੰਦੇ ਬੱਲਿਆ। ਲੋਕਰਾਜ ਖੇਪੜ ਇਸ ਪਰਿਵਾਰ ਵੱਲੋਂ ਜਿਹੜੀ ਸੱਜਰ ਸੂਈ ਝੋਟੀ ਦਿੱਤੀ ਜਾਣੀ ਹੈ ਅੱਜ ਦੇ ਫਾਈਨਲ ਮੁਕਾਬਲੇ ਤੇ। ਇਧਰ ਰਾਜੂ ਤੇ ਵਿਕਰਾਂਤ ਦਾ ਮੁਕਾਬਲਾ ਮੈਦਾਨ ਦੇ ਵਿੱਚ ਚੱਲਦਾ ਹੋਇਆ। ਦੇਖਦੇ ਆ ਵੀ ਕਿਹੜਾ ਜਿੱਤਦਾ ਕਿਹੜਾ ਹਾਰਦਾ। ਬਾਤ ਸਮੇਂ ਦੀ ਕਿ ਡਿੱਗ ਡਿੱਗ ਉੱਠਦੇ ਦਲੇਰ ਸੋਹਣਿਆ, ਇਹ ਰਾਜਿਆਂ ਦੇ ਪੱਕੇ ਹੌਸਲੇ ਨਹੀਂ ਛੱਡਦੇ। ਜਿਨ੍ਹਾਂ ਨੇ ਅਤੀਤ ਵਿੱਚ ਹਾਰਾਂ ਵੇਖੀਆਂ ਉਹੀ ਨੇ ਫਿਊਚਰਾਂ 'ਚ ਝੰਡੇ ਗੱਡਦੇ, ਕਿ ਮੂੰਹ ਦੇ ਉੱਤੇ ਦਿੰਦੇ ਲੋਕ ਹੱਲਾ ਸ਼ੇਰੀਆਂ, ਪਿੱਠ ਪਿੱਛੇ ਕਾਲੇ ਹੁੰਦੇ ਥੱਲੇ ਲਾਉਣ।
raju raiewal
ਆਏ raju raiewal।
raiewal ਜਿੱਤ ਪ੍ਰਾਪਤ ਕਰ ਗਿਆ।
ਜੀ ਦੋਸਤੋ, ਇਹ ਕੁਸ਼ਤੀ ਦੇਖੀ ਤੁਸੀਂ, raju raiewal ਔਰ ਵਿਕਰਾਂਤ ਦੇ ਵਿਚਕਾਰ ਬਹੁਤ ਹੀ ਸ਼ਾਨਦਾਰ ਦੋਨੋਂ ਬਰਾਬਰ ਦੇ ਟੱਕਰ ਦੇ ਮੱਲ ਸੀਗੇ। ਬਹੁਤ ਵਧੀਆ ਕੁਸ਼ਤੀ ਹੋਈ। ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਕਿ raju raiewal ਜਿਹੜਾ ਤਾਂ ਪੂਰਾ ਛਾਇਆ ਪਿਆ ਪੰਜਾਬ ਦੇ ਕੁਸ਼ਤੀ ਦੰਗਲਾਂ ਦੇ ਵਿੱਚ। ਲਗਭਗ 99% ਇਹਦਾ ਜਿੱਤ ਦਾ ਜੋ ਹੈ ਉਹ ਪਰਸੈਂਟੇਜ ਹੈ। ਸੋ ਇਹ ਕਦੀ ਹਾਰਿਆ ਨਹੀਂ, ਵਧੀਆ ਮੱਲਾਂ ਨਾਲ ਘੁਲਦਾ ਹੈ। ਇੱਥੋਂ ਤੱਕ ਕਿ ਹੁਣ 2 ਨੰਬਰ ਦੀ ਛੱਡ ਕੇ ਹੁਣ 1 ਨੰਬਰ ਵਾਲਿਆਂ ਨਾਲ ਵੀ ਇਹ ਜੱਫੇ ਪਾਉਣ ਲੱਗ ਗਿਆ। ਅਤੇ ਪਿੱਛੇ ਇੱਕ ਕੁਸ਼ਤੀ ਹੈ, ਉਹ ਮੈਂ ਤੁਹਾਨੂੰ ਉਹਦਾ ਰਿਵਿਊ ਫਿਰ ਕਰਾਂਗੇ। ਉਹਦੇ ਵਿੱਚ ਇਹਨਾਂ ਨੇ ਉਮੇਸ਼ ਮਥਰਾ ਨੂੰ ਵੀ ਹਰਾਤਾ, ਤਾਂ ਮੈਂ ਹੈਰਾਨ ਔਰ ਪਰੇਸ਼ਾਨ ਹੋ ਗਿਆ। ਜੇ ਉਮੇਸ਼ ਮਥਰਾ ਐਡੇ ਵੱਡੇ ਮੱਲ ਨੂੰ ਹਰਾਤਾ ਤਾਂ ਫਿਰ ਹੁਣ ਤਾਂ ਸਿੱਧਾ ਹੀ ਭੁਪਿੰਦਰ ਅਜਨਾਲਾ, ਪ੍ਰਿਤਪਾਲ ਫਗਵਾੜਾ, ਜੱਸਾ ਪੱਟੀ, ਸਿਕੰਦਰ ਦੇ ਨਾਲ ਤਾਂ ਪਹਿਲਾਂ ਉਹਨਾਂ ਨੇ ਸਿਕੰਦਰ ਸ਼ੇਖ ਔਰ ਮਿਰਜ਼ਾ ਇਰਾਨ ਨਾਲ ਤਾਂ ਟੱਕਰਾਂ ਪੈਣੀਆਂ ਹੀ ਪੈਣੀਆਂ ਨੇ। ਹੁਣ ਇਹਨੇ ਹੁਣ ਹਟਣਾ ਨਹੀਂ ਮੁੰਡੇ ਨੇ, ਇਹਨੇ ਹੁਣ ਉੱਪਰ ਨੂੰ ਜਾਣਾ। ਸੋ ਵਧੀਆ ਮੁੰਡਾ ਹੈ, ਘੁਲਦਾ ਵੀ ਵਧੀਆ ਹੈ। ਸੋ ਵਿਕਰਾਂਤ ਨੂੰ ਇਹਨੇ ਇਹੋ ਜਿਹਾ ਦਾਅ, ਇਹੋ ਜਿਹਾ ਫਸਾਇਆ ਕਿ ਉਹਦੇ ਕੋਲ ਬਚਾਅ ਕਰਨ ਦਾ ਕੋਈ ਹੱਲ ਨਹੀਂ ਰਿਹਾ। ਸੋ ਦੋਸਤੋ, ਕੁਸ਼ਤੀ ਬਹੁਤ ਵਧੀਆ ਸੀ, ਸਾਫ਼ ਸੁਥਰੀ ਕੁਸ਼ਤੀ ਸੀ, ਦੋਨਾਂ ਮੱਲਾਂ ਨੇ ਵਧੀਆ ਖੇਡੀ। ਪਰ ਜੇ ਇੱਥੇ ਦੇਖੀਏ ਕਿ raju raiewal ਵਾਲਾ ਹਮੇਸ਼ਾ ਮੱਲ 'ਤੇ ਹੈਵੀ ਹੋ ਜਾਂਦਾ, ਸੋ ਵਿਕਰਾਂਤ 'ਤੇ ਵੀ ਉਹ ਹੈਵੀ ਰਿਹਾ ਅਤੇ ਵਿਕਰਾਂਤ ਇਹ ਅਨਫੋਰਚੂਨੇਟਲੀ ਕੁਸ਼ਤੀ ਹਾਰ ਗਏ। ਇੰਨਾ ਵਧੀਆ ਮੱਲ, ਇੰਨਾ ਵਧੀਆ ਤਾਕਤਵਰ ਮੱਲ ਜਦੋਂ ਐਦਾਂ ਕੁਸ਼ਤੀਆਂ ਹਾਰਦਾ ਤਾਂ ਅਫਸੋਸ ਵੀ ਹੁੰਦਾ। raju raiewal ਵਰਗਾ ਠੀਕ ਠਾਕ ਮੱਲ, ਵਧੀਆ ਮੱਲ ਹੈ, ਚਲੋ ਘੁਲਦਾ, ਤਾਂ ਉਹ ਇਹਨਾਂ ਸਾਰੇ ਮੱਲਾਂ ਨੂੰ ਆਮ ਨੰਬਰ 2 'ਤੇ ਜਿੰਨੇ ਆਉਂਦੇ ਨੇ ਸਾਰਿਆਂ ਨੂੰ ਪਿੰਜ ਕੇ ਰੱਖੀ ਜਾਂਦਾ, ਜਿੱਤਦਾ ਚਲਾ ਜਾਂਦਾ। ਇਸ ਗੱਲ ਤੋਂ ਮੈਂ ਹੈਰਾਨ ਵੀ ਹਾਂ ਕਿ ਇਹੋ ਜਿਹੀ ਕਿਹੜੀ ਉਹਦੇ ਅੰਦਰ ਕਿਹੜਾ ਪੁਰਜਾ ਫਿੱਟ ਹੈ ਕਿ ਮਤਲਬ ਉਹਦਾ ਜਦੋਂ ਵੀ ਆਉਂਦਾ ਮੈਦਾਨ ਦੇ ਵਿੱਚ ਤਾਂ ਇੱਕ ਮੋਹਰ ਲਾ ਕੇ ਆਉਂਦਾ ਕਿ ਹਾਂ ਮੈਂ ਜਿੱਤ ਕੇ ਆਉਣਾ। ਸੋ ਇੱਥੇ ਪਤਾ ਲੱਗਦਾ ਮਿਹਨਤਾਂ ਦਾ, ਇੱਥੇ ਪਤਾ ਲੱਗਦਾ ਪਿੰਨੀਆਂ ਖਾਧੀਆਂ ਦਾ, ਇੱਥੇ ਪਤਾ ਲੱਗਦਾ ਪੰਜੀਰੀਆਂ ਖਾਧੀਆਂ ਦਾ, ਇੱਥੇ ਪਤਾ ਲੱਗਦਾ ਮਤਲਬ ਮਾਂ ਦੇ ਦੁੱਧ ਪੀਤੇ ਦਾ ਅਤੇ ਮਾਂ ਪਿਓ ਵੱਲੋਂ ਸਾਂਭੀ ਹੋਈ ਔਲਾਦ ਦਾ। ਸੋ ਦੋਸਤੋ, ਕੁਸ਼ਤੀ ਰਿਐਕਸ਼ਨ ਅਗਰ ਤੁਹਾਨੂੰ ਵਧੀਆ ਲੱਗੇ ਤਾਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਔਰ ਚੈਨਲ ਕਰ ਲਓ balle balle vlog ਚੈਨਲ ਨੂੰ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ।